ਮੇਰੇ ਨਾਲ ਲੁਧਿਆਣਾ ਤੋਂ ਵੀਡੀਓ ਕਾਲ ਤੇ ਨੇ ਬਾਦਿਸ਼ ਜਿੰਦਲ, ਜੋ ਨੈਸ਼ਨਲ ਪ੍ਰੈਜ਼ੀਡੈਂਟ ਨੇ All Industries and Trade Forum। ਇੱਕ ਤਰੀਕੇ ਦੀ ਖੁੱਲੀ ਲੁੱਟ ਮਚੀ ਹੋਈ ਹੈ ਲੱਗਦੀ। ਇਹਦੇ 'ਚ ਜਿਹੜੇ ਸਿਆਸੀ ਲੀਡਰ ਨੇ, ਜਿਹੜੇ ਵਿਧਾਇਕ ਨੇ, ਐਮਐਲਏ ਨੇ, ਜ਼ਿਆਦਾ ਰੂਲਿੰਗ ਪਾਰਟੀ ਦੇ ਐਮਐਲਏ ਨੇ, ਉਹਨਾਂ ਦੀ ਕਿੰਨੀ ਕੁ ਮਿਲੀ ਭੁਗਤ ਲੱਗਦੀ ਆ ਜਾਂ ਉਹ ਕਿੰਨੀ ਕੁ ਦਿਲਚਸਪੀ ਲੈ ਰਹੇ ਨੇ ਇਸ ਚੀਜ਼ ਨੂੰ ਬੰਦ ਕਰਨ ਦੇ ਵਿੱਚ?
ਸੰਧੂ ਸਾਹਿਬ, ਇੱਕ ਚੀਜ਼ ਤੇ ਖੁੱਲੀ ਹੈ ਕਿ ਅੱਜ ਪੂਰਾ ਪੰਜਾਬ ਦੋ ਨੰਬਰ ਦਾ ਬਾਜ਼ਾਰ ਬਣਿਆ ਹੋਇਆ, ਕਿਸੇ ਤੋਂ ਲੁਕਿਆ ਨਹੀਂ।
ਓਹੋ।
ਅੱਜ ਤੁਸੀਂ ਕੋਈ ਲੈਂਟਰ ਦੇ ਸਰੀਏ ਤੋਂ ਲੈ ਕੇ ਦਰਵਾਜ਼ੇ ਖਿੜਕੀ ਦਾ ਹੈਂਡਲ ਲੈਣ ਚਲੇ ਜਾਓ, ਕਿਸੇ ਨੇ ਬਿੱਲ ਨਹੀਂ ਦੇਣਾ। ਹਰੇਕ ਨੇ ਕਹਿ ਦੇਣਾ ਕਿ ਜੇ ਬਿੱਲ ਮੰਗਦੇ ਹੋ ਤਾਂ ਟੈਕਸ ਦਿਓ। ਕੋਈ ਟੈਕਸ ਦਿੰਦਾ ਨਹੀਂ ਤੇ ਉਹ ਸ਼ਾਮ ਨੂੰ ਸਾਰੇ ਬਿੱਲ ਜਿਹੜੇ ਨੇ ਉਹ ਐਕਸਪੋਰਟਰਾਂ ਨੂੰ ਵਿਕ ਜਾਂਦੇ।
ਹੂੰ
ਇਸ ਕਰਕੇ ਇਹ ਚੀਜ਼ ਜੇ ਸਾਡੇ ਤੋਂ ਲੁਕੀ ਨਹੀਂ ਤਾਂ ਸ਼ਾਇਦ ਇਹਨਾਂ ਦੇ ਜਿਹੜੇ ਮੰਤਰੀ ਨੇ ਜਾਂ ਇਹਨਾਂ ਦੇ ਐਮਐਲਏ ਉਹਨਾਂ ਤੋਂ ਵੀ ਲੁਕੀ ਨਹੀਂ ਹੈ।
ਹੂੰ ਹੂੰ
ਅੱਜ ਰਜਿਸਟਰੀਆਂ ਦੇ ਵਿੱਚ ਦੇਰੀ ਹੋਣਾ, ਅੱਜ ਪੁਲਿਸ ਥਾਣਿਆਂ ਦੇ ਵਿੱਚ ਦੇਰੀ ਹੋਣਾ ਮਾਮਲਿਆਂ ਨੂੰ ਨਿਪਟਾਉਣ ਦੇ ਵਿੱਚ, ਇਹ ਜੇ ਇੱਕ ਆਮ ਬੰਦੇ ਨੂੰ ਪਤਾ ਤੇ ਮੈਨੂੰ ਨਹੀਂ ਲੱਗਦਾ ਕਿ ਇਹਨਾਂ ਦੇ ਜਿਹੜੇ ਐਮਐਲਏ ਆ ਜਾਂ ਇਹਨਾਂ ਦੇ ਮੰਤਰੀ ਹੈ ਉਹਨਾਂ ਨੂੰ ਇਸ ਚੀਜ਼ ਦਾ ਨਾ ਪਤਾ ਹੋਵੇ। ਲੇਕਿਨ ਫਿਰ ਉਹੀ ਗੱਲ ਆ ਜਾਂਦੀ ਹੈ ਕਿ ਪਾਵਰ ਸੈਂਟਰ ਜਿਹੜਾ ਹੈ ਉਹ ਪਾਵਰ ਸੈਂਟਰ ਚੰਡੀਗੜ੍ਹ ਸ਼ਿਫਟ ਹੋ ਗਿਆ। ਮੈਨੂੰ ਨਹੀਂ ਲੱਗਦਾ ਕਿ ਇਹਨਾਂ ਦੇ ਹੱਥ ਦੇ ਵਿੱਚ, ਕਿਉਂਕਿ ਪਹਿਲੀਆਂ ਸਰਕਾਰਾਂ ਦੇ ਵਿੱਚ ਐਮਐਲਏ ਕੋਲ ਕੁਝ ਪਾਵਰਾਂ ਹੁੰਦੀਆਂ ਸੀਗੀਆਂ, ਆਪਣੇ ਲੈਵਲ ਤੇ ਉਹ ਅਫਸਰਾਂ ਨੂੰ ਸਸਪੈਂਡ ਵੀ ਕਰ ਸਕਦੇ ਸੀ ਜਾਂ ਉਹਨਾਂ ਦੇ ਖਿਲਾਫ ਕੋਈ ਕਾਰਵਾਈ।
ਹੂੰ
ਲੇਕਿਨ ਹੁਣ ਇੱਕ ਇੱਦਾਂ ਦਾ ਮਾਹੌਲ ਬਣਿਆ ਹੋਇਆ ਸੀ, ਜਦੋਂ ਗੱਲ ਕਰਦੇ ਹਾਂ ਕਈਆਂ ਨਾਲ ਉਹ ਕਹਿੰਦੇ ਸਾਡੇ ਹੱਥ 'ਚ ਕੋਈ ਪਾਵਰ ਨਹੀਂ ਹੈ, ਜੋ ਵੀ ਕਾਰਵਾਈ ਹੋਣੀ ਹੈ ਉਹ ਚੰਡੀਗੜ੍ਹ ਤੋਂ ਜਿਹੜਾ ਸੀਐਮ ਆਫਿਸ ਤੋਂ ਹੋਣੀ ਹੈ, ਸਾਡੇ ਸਾਡੀਆਂ ਪਾਵਰਾਂ ਨਹੀਂ। ਔਰ ਇਸ ਤਰ੍ਹਾਂ ਦੇ ਦੌਰ ਦੇ ਵਿੱਚ ਮੈਨੂੰ ਲੱਗਦਾ ਨਹੀਂ ਕਿ ਕਰਪਸ਼ਨ ਘਟ ਸਕਦੀ ਹੈ, ਕਿਉਂਕਿ ਇਹ ਪਾਵਰਾਂ ਜਿਹੜੀਆਂ ਨਿਚਲੇ ਲੈਵਲ ਤੇ ਦੇਣੀਆਂ ਬੜੀਆਂ ਜ਼ਰੂਰੀ ਸੀ।
ਮੈਂ ਮੈਂ ਫਿਰ ਬਾਦਿਸ਼ ਇਹ ਦੁਬਾਰਾ ਰਿਪੀਟ ਕਰਨਾ ਚਾਹੁੰਦਾ ਵਾਂ, ਇਹ ਇਸ ਕਰਕੇ ਕਿਉਂਕਿ ਅੱਜ ਜਲੰਧਰ ਦੇ ਵਿੱਚ ਇੱਕ ਹਾਸੋਹੀਣੀ ਜਿਹੀ ਸਿਚੁਏਸ਼ਨ ਬਣ ਗਈ। ਉੱਥੇ ਉੱਥੇ ਮੁੱਖ ਮੰਤਰੀ ਔਰ ਇੱਕ ਆਪ ਦੇ ਪੁਰਾਣੇ ਵਿਧਾਇਕ ਆਪਸ ਦੇ ਵਿੱਚ ਇੱਕ ਦੂਜੇ ਤੋਂ ਉਹਨਾਂ ਨੇ ਇਲਜ਼ਾਮਬਾਜ਼ੀ ਕੀਤੀ ਔਰ ਉਸ ਤੋਂ ਬਾਅਦ ਫਿਰ ਉਹਨਾਂ ਨੇ ਚੈਲੰਜ ਵੀ ਕੀਤਾ ਵੀ ਆਪਾਂ ਇਹਦੇ ਤੇ ਡਿਬੇਟ ਕਰੀਏ। ਸੋ ਉੱਥੇ ਜਿਹੜੇ ਆਪ ਦੇ ਪੁਰਾਣੇ ਵਿਧਾਇਕ ਨੇ, ਉਹਨਾਂ ਨੇ ਐਲੀਗੇਸ਼ਨ ਲਾਈ ਕਿ ਜੋ ਹੋ ਰਿਹਾ ਵਾ ਉਹਦੇ 'ਚ ਕੁਝ ਲੋਕਾਂ ਦੀ ਮਿਲੀ ਭੁਗਤ ਹੈ, ਉਹਨਾਂ ਦੇ ਆਪਣੇ ਪਾਰਟੀ ਦੇ ਬੰਦਿਆਂ ਦੀ, ਪੁਰਾਣੇ ਆਮ ਆਦਮੀ ਪਾਰਟੀ ਦੇ ਬੰਦਿਆਂ ਦੀ ਮਿਲੀ ਭੁਗਤ ਹੈ। ਸੋ ਇਸ ਕਰਕੇ ਮੈਂ ਸਪੈਸੀਫਿਕਲੀ ਇਹ ਪੁੱਛ ਰਿਹਾ ਵਾਂ ਵੀ ਤੁਹਾਨੂੰ ਲੱਗਦਾ ਵਾ ਵੀ ਵਾਕਈ ਕੁਝ ਹੋ ਸਕਦਾ ਵਾ, ਕੁਝ ਤੁਹਾਡੀ ਕੀ ਇਨਫੋਰਮੇਸ਼ਨ ਆ, ਕੁਝ ਆਪ ਦੇ ਐਮਐਲਏ ਜਿਹੜੇ ਨੇ ਉਹ ਇਹਦੇ 'ਚ ਇਨਵੋਲਵਡ ਨੇ?
ਸੰਧੂ ਸਾਹਿਬ, ਜਿਹੜੇ ਇਹਨਾਂ ਦੇ ਇੱਕ ਐਮਐਲਏ ਨੇ ਅੰਮ੍ਰਿਤਸਰ ਤੋਂ, ਜਿਹੜੇ ਇਹਨਾਂ ਦੇ ਇੱਕ ਐਮਐਲਏ ਅੰਮ੍ਰਿਤਸਰ ਤੋਂ ਨੇ, ਉਹ ਕਈ ਵਾਰ ਕਹਿ ਚੁੱਕੇ ਨੇ ਕਿ ਕਰਪਸ਼ਨ ਹੋਈ ਹੈ, ਕੁੰਵਰ ਵਿਜੇ ਪ੍ਰਤਾਪ, ਕੀ ਉਹਦੇ ਉੱਪਰ ਕੋਈ ਕਾਰਵਾਈ ਹੋਈ ਹੈ?
ਕੁੰਵਰ ਵਿਜੇ ਪ੍ਰਤਾਪ। ਹੂੰ
ਉਹਨਾਂ ਦੀ ਜਿਹੜੀ ਸਟੇਟਮੈਂਟ ਹੈ, ਕੀ ਸਰਕਾਰ ਨੇ ਉਹਨੂੰ ਕਦੇ ਸੀਰੀਅਸਲੀ ਲਿਆ?
ਹੂੰ
ਕਿਉਂਕਿ ਜੇ ਇਹਨਾਂ ਦਾ ਆਪਣਾ ਐਮਐਲਏ ਇੱਕ ਇਲਜ਼ਾਮ ਲਗਾ ਰਿਹਾ ਕਿ ਭ੍ਰਸ਼ਟਾਚਾਰ ਹੋ ਰਿਹਾ, ਉਹ ਕਿੰਨੇ ਅਫਸਰਾਂ ਤੇ ਕਾਰਵਾਈ ਹੋਈ ਹੈ?
ਹੂੰ
ਮੈਨੂੰ ਤੇ ਲੱਗਦਾ ਨਹੀਂ ਕਿ ਕਿਸੇ ਅਫਸਰ ਤੇ, ਜਿਨ੍ਹਾਂ ਦੇ ਨਾਮ ਲਿੱਤੇ ਨੇ ਉਹਨਾਂ ਦੇ, ਉਹਨਾਂ ਤੇ ਕੋਈ ਕਾਰਵਾਈ ਹੋਈ ਹੋਵੇ। ਇਸ ਕਰਕੇ ਇਹ ਜਿਹੜੀਆਂ ਚੀਜ਼ਾਂ ਨੇ ਥੋੜ੍ਹੀਆਂ ਆਮ ਹੁੰਦੀਆਂ ਜਾਂਦੀਆਂ ਤੇ ਸਰਕਾਰ ਨੂੰ ਦੇਖੋ, ਮੈਂ ਨਹੀਂ ਕਹਿੰਦਾ ਕਿ ਭਗਵੰਤ ਮਾਨ ਚੋਰ ਹੈ ਜਾਂ ਸਰਕਾਰ ਚੋਰ ਹੈ, ਲੇਕਿਨ ਜੇ ਕਰਪਸ਼ਨ ਹੋ ਰਹੀ ਹੈ ਤਾਂ ਕਿਸੇ ਨੂੰ ਤੇ ਇਹਦੀ ਜ਼ਿੰਮੇਵਾਰੀ ਲੈਣੀ ਪਏਗੀ।
ਹੂੰ
ਅਸੀਂ ਇਹ ਨਹੀਂ ਕਹਿ ਸਕਦੇ ਕਿ ਅਸੀਂ ਇਮਾਨਦਾਰ ਹੈ ਤੇ ਅਸੀਂ ਚੋਰਾਂ ਨੂੰ ਲੁੱਟਣ ਦੀ ਛੂਟ ਦੇ ਦਿੱਤੀ ਹੈ। ਜੇ ਚੋਰਾਂ ਨੂੰ ਲੁੱਟਣ ਦੀ ਛੂਟ ਦਿੱਤੀ ਹੈ ਤੇ ਜ਼ਿੰਮੇਵਾਰੀ ਜਿਹੜਾ ਹੈ ਉਹ ਉਸ ਉਹ ਪੁਲਿਸ ਵਾਲਾ ਹੈ ਜਿਹਦੇ ਇਲਾਕੇ ਦੇ ਵਿੱਚ ਉਹ ਚੋਰ ਆਉਂਦੇ ਨੇ, ਤੇ ਉਹ ਮੁੱਖ ਮੰਤਰੀ ਦੀ ਜ਼ਿੰਮੇਵਾਰੀ ਹੈ ਕਿ ਜੇ ਕਰਪਸ਼ਨ ਹੋ ਰਹੀ ਹੈ, ਜੇ ਭ੍ਰਸ਼ਟਾਚਾਰ ਹੋ ਰਿਹਾ, ਤੇ ਇਹ ਨਹੀਂ ਕਹਿ ਸਕਦੇ ਕਿ ਅਸੀਂ ਇਮਾਨਦਾਰ ਹੈ, ਜਿਹੜੇ ਕਰਪਸ਼ਨ ਵਾਲੇ ਅਸੀਂ ਉਹਨਾਂ ਨੂੰ ਫੜ ਰਹੇ ਹਾਂ। ਇਹ ਕਹਿ ਕੇ ਨਹੀਂ ਅਸੀਂ ਆਪਣਾ ਖਹਿੜਾ ਛੁਡਾ ਸਕਦੇ, ਉਹਨਾਂ ਨੂੰ ਜ਼ਿੰਮੇਵਾਰੀ ਲੈਣੀ ਪਏਗੀ ਪੂਰੇ ਭ੍ਰਸ਼ਟਾਚਾਰ ਦੀ।
ਬਾਦਿਸ਼, ਤੁਸੀਂ All Industries and Trade Forum ਦੇ ਰਾਸ਼ਟਰੀ ਪ੍ਰਧਾਨ ਜੇ, ਸੋ ਕਿਹੜੀਆਂ ਸਟੇਟਾਂ ਤੁਹਾਡੇ ਮੁਤਾਬਕ ਹੈਗੀਆਂ ਵਾ ਜਿੱਥੇ ਹਾਲਾਤ ਕੁਝ ਬਿਹਤਰ ਨੇ ਔਰ ਸ਼ਾਇਦ ਸਾਨੂੰ ਉਹਨਾਂ ਦਾ ਮੁਕਾਬਲਾ ਕਰਨਾ ਚਾਹੀਦਾ ਜਾਂ ਉਹਨਾਂ ਨੂੰ ਵੇਖ ਕੇ ਚੱਲਣਾ ਚਾਹੀਦਾ?
ਕਈ ਕਈ ਸਟੇਟਾਂ ਦੇ ਕਈ ਕਈ ਸਟੇਟਾਂ ਦੇ ਵਿੱਚ, ਬਹੁਤ ਸਾਰੀਆਂ ਸਟੇਟਾਂ ਇੱਦਾਂ ਦੀਆਂ ਨੇ ਜਿਨ੍ਹਾਂ ਦੇ ਵਿੱਚ ਅੱਜ ਤੁਸੀਂ ਹਰਿਆਣੇ ਦੇ ਵਿੱਚ ਫਿਰ ਵੀ ਪੰਜਾਬ ਨਾਲੋਂ ਕਾਫੀ, ਅੱਜ ਹਰਿਆਣੇ ਦੀ ਇੰਡਸਟਰੀ ਦਾ ਗਰੋ ਕਰਨਾ, ਤੁਸੀਂ ਇੱਕ ਗੱਲ ਮੰਨ ਕੇ ਚੱਲੋਗੇ ਕਿ ਜੇ ਅਸੀਂ ਪ੍ਰਾਈਸ ਰੇਟਾਂ ਦੀ, ਜ਼ਮੀਨਾਂ ਦੇ ਰੇਟਾਂ ਦੀ ਗੱਲ ਕਰ ਲਈਏ ਤਾਂ ਅਸੀਂ ਹਰਿਆਣੇ ਤੋਂ ਅੱਜ ਪੱਚੀ ਪਰਸੈਂਟ ਵੀ ਨਹੀਂ। ਕਾਰਨ ਕੀ ਹੈ ਕਿ ਉੱਥੇ ਇੰਡਸਟਰੀਅਲਾਈਜੇਸ਼ਨ ਹੋ ਰਹੀ ਹੈ, ਉੱਥੇ ਨਵੀਂ ਇੰਡਸਟਰੀ ਆ ਰਹੀ ਹੈ। ਅਸੀਂ ਸਿਰਫ ਇੱਥੇ ਗੱਲਾਂ ਕਰ ਰਹੇ ਹਾਂ। ਅਸੀਂ ਇੱਕ ਸਰਕਾਰ ਆਂਦੀ ਹੈ ਬਾਦਲ ਸਾਹਿਬ ਵਾਲੀ, ਕਹਿੰਦੇ ਜੀ ਅਸੀਂ ਡੇਢ ਲੱਖ ਕਰੋੜ ਦੀ ਲਿਆਂਦੀ, ਦੂਜੀ ਆਂਦੀ ਹੈ ਕਹਿੰਦੀ ਅੱਸੀ ਲੱਖ ਅੱਸੀ ਹਜ਼ਾਰ ਕਰੋੜ ਦੀ ਲਿਆਂਦੀ, ਤੀਜੀ ਆਂਦੀ ਹੈ ਸੱਤਰ ਹਜ਼ਾਰ। ਔਰ ਹਾਲਾਤ ਇਹ ਨੇ ਕਿ ਅੱਜ ਫਿਰ ਅਸੀਂ ਉਹੀ ਵੀਹ ਹਜ਼ਾਰ ਕਰੋੜ ਦੀ ਕਲੈਕਸ਼ਨ ਦੇ ਉੱਪਰ ਬੈਠੇ ਹੋਏ ਹਾਂ। ਜੇ ਇੰਡਸਟਰੀ ਆਈ ਹੁੰਦੀ ਹੈ ਇੱਥੇ ਤਾਂ ਜੀਐਸਟੀ ਬਹੁਤ ਉੱਚਾ ਹੋਣਾ ਸੀ ਸਾਡਾ।
ਹੂੰ
ਅਲਟੀਮੇਟਲੀ ਜੋ ਹਾਲਾਤ ਨੇ ਅੱਜ ਫਿਰ ਵੀ ਦਿੱਲੀ ਕੁਝ ਬੈਟਰ ਹੈ ਇੱਥੋਂ ਦਾ ਹਾਲਾਤ, ਕਿਉਂਕਿ ਇੰਸਪੈਕਟਰੀ ਰਾਜ ਜਿਹੜਾ ਹੈ ਇੱਥੇ, ਤੁਸੀਂ ਲੁਧਿਆਣੇ ਕਦੇ ਆ ਜਾਓ, ਸੜਕਾਂ ਦੇ ਉੱਪਰ ਜਗ੍ਹਾ ਜਗ੍ਹਾ ਨਾਕੇ। ਜਿਹੜੀ ਸਰਕਾਰ ਕਹਿੰਦੀ ਸੀ ਕਿ ਅਸੀਂ ਇੰਸਪੈਕਟਰੀ ਰਾਜ ਤੋਂ ਛੂਟ ਦਵਾਵਾਂਗੇ, ਇੱਕ ਲੱਖ ਨੋਟਿਸ ਸੰਧੂ ਸਾਹਿਬ ਉਹ ਪਿਛਲੇ ਦੋ ਸਾਲਾਂ ਦੇ ਵਿੱਚ ਇੰਡਸਟਰੀ ਨੂੰ ਕੱਢ ਚੁੱਕੀ। ਔਰ ਉਹ ਇੱਕ ਲੱਖ ਨੋਟਿਸਾਂ ਦੇ ਵਿੱਚੋਂ ਪੰਜਾਹ ਹਜ਼ਾਰ ਨੋਟਿਸ ਜਿਹੜੇ ਨੇ ਉਹ ਬੇਫਜ਼ੂਲ ਨੇ, ਜਿਨ੍ਹਾਂ ਦਾ ਕੋਈ ਪਰਪਸ ਨਹੀਂ ਸੀ।
ਓਕੇ
ਇਹਨਾਂ ਨੇ ਕੀ ਕੀਤਾ ਕਿ ਹੈਦਰਾਬਾਦ ਦੀ ਇੱਕ ਏਜੰਸੀ ਹਾਇਰ ਕਰ ਲਿੱਤੀ ਆਨਲਾਈਨ ਨੋਟਿਸ ਇਸ਼ੂ ਕਰਨ ਨੂੰ, ਉਹ ਸਾਰਿਆਂ ਨੂੰ ਕੱਢ ਦਿੰਦੀ ਹੈ। ਔਰ ਜਦੋਂ ਇੱਕ ਵਾਰ ਨੋਟਿਸ ਆ ਜਾਂਦਾ, ਇਹਨਾਂ ਨੂੰ ਹਰੇਕ ਬੰਦੇ ਨੂੰ ਅਫਸਰਾਂ ਕੋਲ ਜਾਣਾ ਪੈਂਦਾ। ਔਰ ਤੁਹਾਨੂੰ ਪਤਾ ਕਿ ਜਦੋਂ ਇੱਕ ਵਾਰ ਨੋਟਿਸ ਆ ਜਾਏ ਤਾਂ ਫਿਰ ਉਸ ਤੋਂ ਬਾਅਦ ਕੀ ਹੁੰਦਾ, ਚਾਹੇ ਉਸ ਨੋਟਿਸ 'ਚ ਕੋਈ ਦਮ ਹੁੰਦਾ ਚਾਹੇ ਨਹੀਂ ਹੁੰਦਾ, ਬੰਦੇ ਨੂੰ ਆਪਣੀ ਜੇਬ ਜਿਹੜੀ ਹੈ ਉਹ ਢਿੱਲੀ ਕਰਨੀ ਪੈਣੀ ਹੈ।
ਹੂੰ ਹੂੰ
ਔਰ ਜਿਹੜੀ ਅਸੀਂ ਗੱਲ ਕਰਦੇ ਸੀ ਇੰਸਪੈਕਟਰੀ ਰਾਜ ਦੀ, ਅੱਜ ਲੁਧਿਆਣਾ ਕੀ ਪੂਰੇ ਪੰਜਾਬ 'ਚ ਜਗ੍ਹਾ ਜਗ੍ਹਾ ਜੀਐਸਟੀ ਦੇ ਨਾਕੇ ਲੱਗੇ ਹੋਏ ਨੇ, ਜਗ੍ਹਾ ਜਗ੍ਹਾ ਗੱਡੀਆਂ ਫੜੀਆਂ ਜਾ ਰਹੀਆਂ ਨੇ, ਲੇਕਿਨ ਜਿਹੜੇ ਲੋਕ ਸ਼ਰੇਆਮ ਦੋ ਨੰਬਰ ਦਾ ਕੰਮ ਕਰ ਰਹੇ ਨੇ ਉਹਨਾਂ ਤੇ ਕੋਈ ਕਾਰਵਾਈ ਨਹੀਂ।
ਹੂੰ ਇਹ ਲੋਕ ਜਿਹੜੇ ਦੋ ਨੰਬਰ ਦਾ ਕੰਮ ਕਰ ਰਹੇ, ਜਿਨ੍ਹਾਂ ਤੇ ਕਾਰਵਾਈ ਨਹੀਂ ਹੋ ਰਹੀ, ਇਹ ਇਹ ਕੌਣ ਲੋਕ ਨੇ? ਕੀ ਇਹ ਲੋਕ ਸਰਕਾਰ ਦੇ ਨਜ਼ਦੀਕ ਨੇ ਜਾਂ ਪੈਸੇ ਵਾਲੇ ਲੋਕ ਨੇ ਜਾਂ ਕੌਣ ਨੇ?
ਬਿਲਕੁਲ ਸਰ, ਇੱਕ ਤੇ ਇੱਕ ਤੇ ਬੋਗਸ। ਅੱਜ ਅੱਜ ਕਈ ਵਾਰ ਇਹਨਾਂ ਨੂੰ ਕਹਿ ਚੁੱਕੇ ਆ ਕਿ ਸਕ੍ਰੈਪ ਦੀ ਜਿਹੜੀ ਸਕ੍ਰੈਪ ਆਉਂਦੀ ਹੈ ਬਾਹਰੋਂ, ਅੱਜ ਘੱਟੋ ਘੱਟ ਪੰਜਾਬ ਦੇ ਵਿੱਚ ਪੰਜ ਹਜ਼ਾਰ ਕਰੋੜ ਦੀ ਰੈਵਨਿਊ ਚੋਰੀ ਇਕੱਲੀ ਸਕ੍ਰੈਪ ਦੇ ਵਿੱਚ।
ਹੂੰ
ਔਰ ਸ਼ਰੇਆਮ ਇਹਨਾਂ ਨੂੰ ਲਿਖਿਆ ਹੋਇਆ ਕਿ ਤੁਸੀਂ ਆਓ ਅਸੀਂ ਤੁਹਾਨੂੰ ਦਿਖਾਉਂਦੇ ਹਾਂ, ਅਸੀਂ ਆਓ ਅਸੀਂ ਤੁਹਾਨੂੰ ਪਕੜਾਉਂਦੇ ਹਾਂ, ਲੇਕਿਨ ਕੋਈ ਇੰਟਰਸਟ ਨਹੀਂ।
ਹੂੰ ਹੂੰ ਹੂੰ
ਅੱਜ ਇਕੱਲੇ ਇੱਕ ਟੀਐਮਟੀ ਜੇ ਮੈਂ ਟੀਐਮਟੀ ਦੀ ਇੱਕ ਲੈ ਲਵਾਂ, ਇੱਕ ਸਿੰਗਲ ਆਈਟਮ ਹੈ ਟੀਐਮਟੀ, ਟੀਐਮਟੀ ਦੇ ਵਿੱਚ ਘੱਟੋ ਘੱਟ ਪੰਜ ਹਜ਼ਾਰ ਕਰੋੜ ਦੀ ਪੰਜਾਬ 'ਚ ਚੋਰੀ ਹੈ।
ਹੂੰ
ਆਟੋ ਪਾਰਟ ਦੇ ਵਿੱਚ ਅੱਜ ਸੱਤ ਹਜ਼ਾਰ ਕਰੋੜ ਦੀ ਪੰਜਾਬ 'ਚ ਚੋਰੀ ਹੈ, ਔਰ ਕੋਈ ਸੁਣਨ ਨੂੰ ਤਿਆਰ ਨਹੀਂ।
ਹੂੰ ਹੂੰ
ਔਰ ਜੇ ਇੱਕ ਆਮ ਆਦਮੀ ਨੂੰ, ਇੱਕ ਬੰਦੇ ਨੂੰ, ਸੜਕ ਤੇ ਜਾਣ ਵਾਲੇ ਨੂੰ ਵੀ ਪਤਾ ਹੈ ਕਿ ਦੋ ਨੰਬਰ ਦੇ ਵਿੱਚ ਮਾਲ ਵਿਕਦਾ ਹੈ ਤੇ ਮਿਲ ਜਾਂਦਾ ਹੈ, ਤੇ ਕੀ ਇਹਨਾਂ ਦੇ ਅਫਸਰਾਂ ਨੂੰ ਜਾਂ ਸਰਕਾਰ ਨੂੰ ਨਹੀਂ ਪਤਾ ਕਿ ਇਹ ਦੋ ਨੰਬਰ ਦਾ ਵੱਡਾ ਖੇਲ ਜਿਹੜਾ ਪੰਜਾਬ ਚੱਲਦਾ ਪਿਆ? ਇਸ ਕਰਕੇ ਇਹਨਾਂ ਨੂੰ ਅੱਖਾਂ ਖੋਲ੍ਹਣ ਦੀ ਜ਼ਰੂਰਤ ਹੈ। ਇਹ ਉਹ ਦੇਖੋ, ਨਿਚਲੇ ਲੈਵਲ ਤੇ ਇੰਨੀ ਕੁ ਜ਼ਿਆਦਾ ਕਰਪਸ਼ਨ ਹੈ ਕਿ ਜਿਹੜੀ ਕਿ ਰੋਕੀ ਜਾ ਸਕਦੀ ਹੈ।
ਹੂੰ
ਜੇ ਨਹੀਂ ਰੁਕ ਰਹੀ ਤੇ ਇਹ ਸਰਕਾਰ ਦਾ ਬਹੁਤ ਵੱਡਾ ਫੇਲੂਅਰ ਜਿਹੜਾ ਉਹਨੂੰ ਮੰਨਿਆ ਜਾਏ।
ਬਾਦਿਸ਼, ਇਹ ਦੱਸੋ ਕਿ ਆਫਟਰ ਆਲ ਸਰਕਾਰ ਦੀ ਜ਼ਿੰਮੇਵਾਰੀ ਆ ਭ੍ਰਿਸ਼ਟਾਚਾਰ ਨੂੰ ਰੋਕਣਾ, ਸਰਕਾਰ ਨੂੰ ਕਿਵੇਂ ਭ੍ਰਿਸ਼ਟਾਚਾਰ ਪ੍ਰਤੀ ਜਵਾਬਦੇਹੀ ਬਣਾ ਬਣਾ ਸਕਦੇ ਹਾਂ ਆਪਾਂ? ਕੋਈ ਸੁਝਾਅ ਦਿਓਗੇ?
ਜਵਾਬਦੇਹੀ, ਸਰਕਾਰ ਨੂੰ ਜਵਾਬਦੇਹ ਬਣਾਉਣਾ ਬਹੁਤ ਔਖਾ ਹੋ ਜਾਂਦਾ।
ਹੂੰ
ਅਸੀਂ ਪੁਰਾਣੀਆਂ ਸਰਕਾਰਾਂ ਵੀ ਦੇਖੀਆਂ, ਕਿਉਂਕਿ ਜਿਹੜੀ ਸਰਕਾਰ ਹੈ ਉਹ ਅੱਜ ਸਿਰਫ ਵੋਟ ਦੀ ਭਾਸ਼ਾ ਸਮਝਦੀ ਹੈ, ਤੁਹਾਡੀਆਂ ਸਲਾਹਾਂ ਜਾਂ ਇੰਡਸਟਰੀ ਕੋਈ ਐਡਵਾਈਸ ਦੇ ਦੇ ਉਹਦੀ ਭਾਸ਼ਾ ਨੂੰ ਕੋਈ ਸੁਣਨ ਨੂੰ ਤਿਆਰ ਨਹੀਂ ਹੈ।
ਹੂੰ
ਸਰਕਾਰ ਦੀ ਜਵਾਬਦੇਹੀ ਜਿਹੜੀ ਹੈ ਉਹ ਸਿਰਫ ਵੋਟਾਂ 'ਚ ਹੀ। ਅੱਜ ਜਿਹੜੀ ਸਰਕਾਰ ਨੂੰ ਬਾਨਵੇਂ ਸੀਟਾਂ ਮਿਲੀਆਂ ਸੀ, ਅੱਜ ਉਹ ਤੇਤੀ ਸੀਟਾਂ ਰਹਿ ਜਾਣ, ਤੇ ਇਹ ਜਨਤਾ ਨੇ ਇੱਕ ਉਹਨਾਂ ਨੂੰ ਦੱਸਿਆ ਕਿ ਇਹ ਸਾਡੀ ਤੁਹਾਡੀ ਜਵਾਬਦੇਹੀ ਹੀ ਤੈਅ ਕੀਤੀ ਹੈ, ਜਿਹਦਾ ਕਿ ਨਤੀਜਾ ਇਹ ਹੈ ਕਿ ਅੱਜ ਉਹ ਬਾਨਵੇਂ ਦੀਆਂ ਜੇ ਇੱਕ ਸੌ ਸਤਾਰਾਂ ਹੋਣੀਆਂ ਚਾਹੀਦੀਆਂ ਸੀ ਤੇ ਤੇਤੀ ਰਹਿ ਗਈਆਂ।
ਹੂੰ।
ਤੇ ਸਾਨੂੰ ਆਪ ਨੂੰ ਸੋਚਣ ਦੀ ਜ਼ਰੂਰਤ ਹੈ ਇਹਨਾਂ ਨੂੰ ਕਿ ਕਮੀਆਂ ਕਿੱਥੇ ਰਹਿ ਗਈਆਂ। ਔਰ ਜਿਹੜੀ ਸਭ ਤੋਂ ਵੱਡੀ ਕਮੀ ਇਹ ਹੈ ਕਿ ਆਮ ਆਦਮੀ ਜਿਹੜਾ, ਜਿਹਦੀ ਇਹ ਪਾਰਟੀ ਹੈ, ਜਿਹਨੂੰ ਇਹ ਆਮ ਆਦਮੀ ਕਹਿੰਦੇ ਆ, ਅੱਜ ਸਭ ਤੋਂ ਵੱਡੀ ਤਕਲੀਫ ਦੇ ਵਿੱਚ ਉਹ ਆਮ ਆਦਮੀ।